ਪੂਰੇ ਦੇਸ਼ ਦੇ ਵਿੱਚ ਕਾਂਗਰਸ ਵੱਲੋਂ ਚਲਾਏ ਗਏ ਸੰਗਠਨ ਸਿਰਜਣ ਅਭਿਆਨ ਤਹਿਤ ਅੱਜ ਪੰਜਾਬ ਦੇ ਬਠਿੰਡਾ ਸ਼ਹਿਰ ਵਿਖੇ ਬਾਲਾ ਬਚਨ ਜੀ, ਜੋ ਕਿ ਸਾਬਕਾ ਹੋਮ ਮਿਨਿਸਟਰ ਨੇ ਮੱਧ ਪ੍ਰਦੇਸ਼ ਦੇ, ਆਪਣੇ ਪਹਿਲੇ ਪੜਾਅ ਤੋਂ ਬਾਅਦ ਦੂਜੇ ਪੜਾਅ ਦੇ ਤਹਿਤ ਬਠਿੰਡਾ ਵਿੱਚ ਪਹੁੰਚੇ। ਪਹਿਲੇ ਪੜਾਅ ਦੇ ਵਿੱਚ ਉਹਨਾਂ ਨੇ ਕਈ ਵਿੰਗਾਂ ਦੇ ਨਾਲ ਜੋ ਕਾਂਗਰਸ ਨਾਲ ਸੰਬੰਧਿਤ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਸੰਸਥਾਵਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਅੱਜ ਦੂਜੇ ਪੜਾਅ ਦੇ ਵਿੱਚ ਉਹਨਾਂ ਨੇ ਧਾਰਮਿਕ ਥਾਵਾਂ 'ਤੇ ਆਪਣੀਆਂ ਯਾਤਰਾਵਾਂ ਕੀਤੀਆਂ, ਨਤਮਸਤਕ ਹੋਏ ਕਿਲ੍ਹਾ ਮੁਬਾਰਕ, ਦਮਦਮਾ ਸਾਹਿਬ, ਮਾਈਸਰਖਾਨੇ ਦੇ ਮੇਲੇ 'ਤੇ ਮਾਤਾ ਦੇ ਮੱਥਾ ਟੇਕਿਆ ਅਤੇ ਹੋਰ ਵੀ ਕਈ ਧਾਰਮਿਕ ਆਗੂਆਂ ਨਾਲ ਅਤੇ ਸ਼ਖਸੀਅਤਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਅਤੇ ਸਮੁੱਚੀ ਟੀਮ ਇਸ ਵਕਤ ਉਹਨਾਂ ਦੇ ਨਾਲ ਉਪਸਥਿਤ ਰਹੀ, ਜੋ ਕਿ ਉਹਨਾਂ ਨੇ ਅਹੁਦੇਦਾਰ ਸਾਹਿਬਾਨਾਂ ਨਾਲ ਅਤੇ ਮੈਂਬਰਾਂ ਨਾਲ ਮੀਟਿੰਗ ਕਰਵਾਈ। ਇਸ ਵਕਤ ਬਾਲਾ ਬਚਨ ਜੀ ਕਿਲ੍ਹਾ ਮੁਬਾਰਕ ਦੇ ਵਿੱਚ ਨਤਮਸਤਕ ਹੋਏ ਅਤੇ ਉਹਨਾਂ ਨੇ ਸ਼੍ਰੀ ਰੁਮਾਲਾ ਸਾਹਿਬ ਭੇਟ ਕੀਤਾ ਅਤੇ ਗੁਰਦੁਆਰਾ ਸਾਹਿਬ ਦੇ ਮੈਂਬਰਾਂ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ। ਮੱਥਾ ਟੇਕਣ ਦੇ ਉਪਰੰਤ ਉਹਨਾਂ ਵੱਲੋਂ ਪੰਗਤ ਦੇ ਵਿੱਚ ਬੈਠ ਕੇ ਸੰਗਤ ਦੇ ਨਾਲ ਪ੍ਰਸ਼ਾਦਾ ਵੀ ਛਕਿਆ ਅਤੇ ਸੰਗਤਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਤੁਸੀਂ ਵੇਖ ਸਕਦੇ ਹੋ ਇਸ ਵਕਤ ਤਸਵੀਰਾਂ ਦੇ ਵਿੱਚ ਬਾਲਾ ਬਚਨ ਜੀ ਪ੍ਰਸ਼ਾਦ ਲੈ ਰਹੇ ਨੇ। ਇਸ ਵਕਤ ਉਹਨਾਂ ਦੇ ਨਾਲ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਨ ਗਰਗ ਜੀ, ਬਲਾਕ ਪ੍ਰਧਾਨ ਅਰਵਿੰਦਰ ਲੱਡੂ ਜੀ ਤੇ ਬਲਜਿੰਦਰ ਠੇਕੇਦਾਰ ਜੀ, ਉਹ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਇਸ ਕਿਲ੍ਹੇ ਦੇ ਇਤਿਹਾਸ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਵੀ ਇਹ ਕਿੰਨੀ ਸਦੀ ਪੁਰਾਣਾ ਅਤੇ ਸਭ ਤੋਂ ਪੁਰਾਣਾ ਕਿਲ੍ਹਾ ਹੈ। ਇਹ ਪੰਜਾਬ ਦੇ ਜੋ ਕਿਲ੍ਹਿਆਂ, ਪੰਜਾਬ ਨਹੀਂ ਸਮੁੱਚੇ ਭਾਰਤ ਦੇ ਜੋ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਨੇ। ਸਮੁੱਚੀ ਜਾਣਕਾਰੀ ਉਹਨਾਂ ਨੂੰ ਇਸ ਬਾਰੇ ਦਿੱਤੀ ਗਈ। ਰਜ਼ੀਆ ਸੁਲਤਾਨਾ ਜੀ ਦੇ ਇਤਿਹਾਸ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚਰਨ ਛੋਹ ਪ੍ਰਾਪਤ ਤੱਕ ਇਸ ਧਰਤੀ ਦੇ ਬਾਰੇ ਉਹਨਾਂ ਨੂੰ ਦੱਸਿਆ ਗਿਆ ਅਤੇ ਉਹਨਾਂ ਨੇ ਬੜੀ ਰੀਝ ਨਾਲ ਅਤੇ ਧਿਆਨ ਨਾਲ ਇਹਨਾਂ ਇਤਿਹਾਸ ਬਾਰੇ ਜਾਣਕਾਰੀ ਲਿੱਤੀ ਅਤੇ ਗੱਲਬਾਤ ਉਪਰੰਤ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਧੰਨ ਹਾਂ ਜਿਸ ਨੂੰ ਇਸ ਧਰਤੀ 'ਤੇ ਆਉਣ ਦਾ ਮੌਕਾ ਮਿਲਿਆ। ਅਤੇ ਇਸ ਤੋਂ ਬਾਅਦ ਉਹਨਾਂ ਨੇ ਸ਼ਹਿਰ ਦੇ ਵੱਲ ਹੋਰ ਕਾਰਿਕ੍ਰਮ ਜੋ ਪ੍ਰੋਗਰਾਮ ਰੱਖੇ ਹੋਏ ਸੀ, ਉਹਨਾਂ ਵੱਲ ਰਵਾਨਗੀ ਪਾਈ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਮੌਕੇ ਉਹਨਾਂ ਨੂੰ ਫੁੱਲ ਅਰਪਣ ਕੀਤੇ, ਭੇਟ ਕੀਤੇ।